ਕੁੜਤ ਕਰਦੇ ਆਂ ਆਪਦੀ ਬੋਲੀ ਨੂੰ ਦੇਉਂ ਕੰਨ ਕਰ ਲੋ ਅੰਗਰੇਜ਼ੀ ਕਰਨੀ ਆ ਅਤਮਾ ਕਰਨੀ ਉਸ ਤੋਂ ਨਹੀਂ ਸਾਨੂੰ ਪਤਾ ਨਹੀਂ ਕੌਣ ਸ਼ਾਮੀ ਨੇ ਅਸੀਂ ਪੰਜਾਬੀ ਕੰਪੂਰੀ ਸੋ ਆਪਣੀ ਬੋਲੀ ਨੂੰ ਬੜਾ ਕੁਛ ਆਪਣੀ ਬੋਲੀ ਚ ਬੜਾ ਕਮਾਲ ਦੀ ਪਹਿਲੀ ਗੱਲ ਤਾਂ ਅੰਗਰੇਜ਼ੀ ਨਾਲੋਂ ਸਾਡੇ ਨੌ ਬੈਸੀ ਵੱਧ ਨੇ ਉਹਨੇ 26 ਨੇ ਆਪਣੇ ਬੈਠੀ ਦਿੱਤੀ

चाचा बापू का भाई बढ़ो तो छोटा बापू का भाव तो नंदोइया नंद घर की भैन भूआ बापून फुफड़ मासड़ मासी पत्योरा, सौरा सब रिश्ते डिकलेयर नहीं ਅਹੀਂ ਪਤਾ ਲੱਗ ਜਾਂਦਾ ਨਹੀਂ ਕੋਰਟ ਕਿੰਦੀ ਲਿਫਾਸ ਸੁਦੀ ਉਧਰ ਬਰਾਦਰਾਂ ਨਾਲ ਸਾਰੇ ਕੁਝ ਨਿਪਟ ਜਾਂਦਾ ਨਾ ਇਹ ਰਾਹਦੇ ਨੇ ਕਿਤਲੇ ਪਾਸੋਂ ਬਰਾਦਰਾਂ ਨਾਲ ਸਾਰੇ ਜਿਹਾ ਚੀਜ਼ਾਂ ਉਸ ਆਪ ਲੈ ਜਦ ਕਰੀਏ ਜਿੱਥੇ ਆਪਣਾ ਖੂਨ ਦਾ ਰਿਸ਼ਤਾ ਹੈ ਉਹਦਾ ਨਾਮ ਪਹਿਲਾਂ ਲੈ ਜਾਂਦੇ ਆਪਾਂ ਮਾਸੀ ਦਾ ਮੁੰਡਾ ਕਹਿੰਦੇ ਆ ਮਾਸੜਾ ਮੁੰਡਾ ਨਹੀਂ ਕਿ ਮਾਸੀ ਮਾਮੇ ਵਾਲੇ ਪਾਸੋਂ ਸਕੀ ਹੈ ਮਾਂ ਦੇ ਭੈਣਾਂandro ਬਲੱਡ ਲਿਨ ਆ ਗਿਆ ਆਪਾਂ ਪੂਆ ਮੁੰਡਾ ਕਹਿੰਦੇ ਉਪਰ ਦਾ ਮੁੰਡਾ ਕਹਿੰਦੇ ਨਹੀਂ ਕਿਉਂਕਿ ਪੂਆ ਨਾਲੋਂ ਬਲੱਡ ਲਾਇਆ ਜੇ ਮਾਸੀ ਥਾਂ ਤੇ ਚਾਚੀ ਹੈ फिर तो आप चाची का मुंडा फिर चाची का मुंडा नहीं कहते चाची क्योंकि तो चाचा जो इधर इस करके अपने तो कमाल रिश्ते ने कमाल बोली चली चाहिए? मेरा दिल तो रहा है। तो मैं गल पर मैंने बहुत चंगा लगे करके मिलते आवानी लोगों, लोगों को लोगों को अक्सर कहते सुना है